ਦੇਖੋ, ਜਿੱਥੇ ਤੱਕ ਰਾਜਸੀ ਸਮਝੌਤਿਆਂ ਦੀ ਗੱਲ ਆ, ਇਹ ਤਾਂ ਹੁੰਦੇ ਰਹਿੰਦੇ ਨੇ, ਟੁੱਟਦੇ ਰਹਿੰਦੇ ਨੇ ਤੇ ਪਾਰਟੀ ਜਿਹੜੀਆਂ ਉਹ ਆਪਦੀ ਨੀਤੀ ਮੁਤਾਬਕ ਕੰਮ ਕਰਦੀਆਂ ਰਹਿੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਕੋਈ ਸਮਝੌਤੇ ਨੂੰ ਮੁੱਖ ਰੱਖ ਕੇ ਲੋਕਾਂ ਵਿੱਚ ਨਹੀਂ ਜਾਂਦਾ। ਸ਼੍ਰੋਮਣੀ ਅਕਾਲੀ ਦਲ ਤਾਂ ਪੰਜਾਬ ਦੇ ਮਸਲਿਆਂ ਨੂੰ ਆਪਣੀ ਸਮਝ ਮੁਤਾਬਕ ਹੱਲ ਕਰਾਉਣ ਦੇ ਲਈ ਲੋਕਾਂ ਵਿੱਚ ਜਾਂਦਾ। ਅਸੀਂ ਪੰਜਾਬ ਬਚਾਓ ਯਾਤਰਾ ਜਦੋਂ ਸ਼ੁਰੂ ਕੀਤੀ ਆ, ਉਦੋਂ ਇੱਕ ਅਕਾਲੀ ਦਲ ਦੀ ਸੋਚ ਆ, ਉਹਦੇ ਮੁਤਾਬਕ ਕੀਤੀ ਆ, ਕਿਉਂਕਿ ਜਿਹਨੂੰ ਪੰਜਾਬ ਦਾ ਦਰਦ ਆ, ਜਿਹਨੂੰ ਪੰਜਾਬ ਨਾਲ ਮੋਹ ਆ, ਉਹਦੇ ਵਿੱਚ ਪੰਜਾਬੀਅਤ ਦੀ ਭਾਵਨਾ ਜਗਾ ਕੇ ਪੰਜਾਬੀਆਂ ਨੂੰ ਲਾਮਬੰਦ ਕਰਕੇ ਅਸੀਂ ਸਮੇਂ ਦੀ ਸਰਕਾਰ ਦੇ ਵਿਰੋਧ ਦੇ ਵਿੱਚ ਅਸੀਂ ਮੁਹਿੰਮ ਸ਼ੁਰੂ ਕੀਤੀ ਆ। ਔਰ ਜਿਹੜਾ ਵੀ ਸਮਝੌਤਾ ਪੰਜਾਬ ਦੇ ਹਿੱਤ ਵਿੱਚ ਹੋਏਗਾ, ਜਿਹੜਾ ਵੀ ਸਮਝੌਤਾ ਪੰਜਾਬ ਦੇ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ ਹੋਏਗਾ ਔਰ ਜਿਹੜਾ ਵੀ ਸਮਝੌਤਾ ਕਿਸਾਨੀ ਲਈ, ਜਵਾਨੀ ਲਈ ਔਰ ਖਾਸ ਤੌਰ ਤੇ ਘੱਟ ਗਿਣਤੀਆਂ ਦੇ ਆਪਣੇ ਹੱਕਾਂ ਲਈ ਲਾਹੇਵੰਦ ਹੋਏਗਾ, ਉਹ ਸਮਝੌਤੇ ਦਾ ਹੀ ਹੱਥ ਲਾਏਗਾ ਕਰਕੇ।
ਪੰਜਾਬ ਜੋੜੋ ਯਾਤਰਾ ਜਿਹੜੀ ਚੱਲਦੀ ਪਈ ਹੈਗੀ ਹੈ।